ਹਰਮਾਦੇਵ ਗਾਇਕੂਜੀ ਕਾਲ ਸਾਹਿਬ ਬਾਈ ਜੀ ਪਤੇ ਮੈਂ ਨਰਿੰਦਰ ਠਾਕਰ ਅੱਜ ਸੀਪੀ ਲੰਦਰ ਆਫਿਸ ਅਸੀਂ ਆਏ ਸੀ ਤੋਂ ਸਾਡਾ ਸ਼ਿਸ਼ਾਣਾ ਸਮਾਜਵਾਦੀ ਦਾ ਬਹੁਤ ਵੱਡਾ ਡੈਲੀਗੇਸ਼ਨ ਮਹਿਲਾ ਵਿੰਗ ਤੇ ਸਾਰੇ ਮੇਰੇ ਭਰਾ ਸਾਰੇ ਇੱਥੇ ਪਹੁੰਚੇ ਆ ਸਾਡੇ ਸਦੀਨ ਸ਼ਾਹਰਾ ਜੀ ਵਿੰਡਰ ਸ਼ਰਮਾ ਜੀ ਸਾਡੇ ਰੋਬੀ ਜੀ ਰਾਜੂ ਜੀ ਲਖਵੀਰ ਸਿੰਘ ਜੀ ਜਸਾਲੀਪੁਰਿਆ ਜੀ ਤੇ ਪਵਨ ਟੀਨੋ ਜੀ ਹੋਰ ਸਾਰੇ ਮਹਿਲਾ ਵਿੰਗ ਇਥੇ ਕਰਤੇ ਦਾ ਰੋਹਿਤ ਦੱਤਾ ਜੀ ਸਾਹਿਦ ਜੀ ਸਾਡੇ ਮਹਿਨਾ ਨੂੰ ਸਾਰੀਆਂ ਸਾਰੀਆਂ ਮਹਿਲਾ ਵਿੰਗ ਪਹੁੰਚ ਆਇਆ ਜਿਹੜਾ ਕੀ ਅਸੀਂ ਅੱਜ ਇਸ ਕਰਨ ਪਹੁੰਚੇ ਆ ਪ੍ਰਸ਼ਾਸਨ ਦੀ ਕੋਈ ਘਟਲੀ ਕਾਜਕਾਰੀ ਹੋਵੇ ਤਾਂ ਲੋਕੀ ਹਾਇ ਹਾਇ ਕਰਨ ਲੱਗ ਪੈਂਦੇ ਆ ਜਦੋਂ ਪ੍ਰਸ਼ਾਸਨ ਕੋਈ ਚੰਗਾ ਕੰਮ ਕਰਦਾ ਵਾ ਤੇ ਉਹਦੀ ਪ੍ਰਸ਼ੰਸਾ ਮੈਨੂੰ ਲੱਗਦਾ ਕੋਈ ਵੀ ਨਹੀਂ ਕਰਦਾ ਸੋ ਸਾਨੂੰ ਲੱਗਾ ਸੀ ਕਿ ਜਿਹੜਾ ਕੀ ਭਾਰਗੋ ਕੈਂਪ ਦੇ ਵਿੱਚ ਇੱਕ ਬਹੁਤ ਵੱਡੀ ੜਕਾਤੀ ਜੋ ਪੰਜਾਬ ਨਹੀਂ ਪੂਰੇ ਇੰਡੀਆ ਦਾ ਹਲਚਲ ਮਚਾਤੀ ਸੀ ਉਹ ਸਿੱਪੀ ਜਲੰਧਰ ਦੇ ਉਪਰਾਲੇ ਦੇ ਨਾਲ ਇਹਨਾਂ ਦੀ ਕੜੀ ਮਿਹਨਤ ਦੇ ਨਾਲ ਉਹ ਬੰਦੇ 2 ਦਿਨ ਦੇ ਵਿੱਚ ਹੀ ਕਬਰ ਹੋ ਗਏ ਸੀ ਤੇ ਸੋ ਇੱਕ ਬਹੁਤ ਵੱਡਾ ਪਰਾਲਾ ਜੀ ਕਿ ਜਿਹੜੇ ਕਿ ਇੰਦਰ ਡਕੈਤ ਫੜੇ ਜਾਣੇ ਜਾਂ ਹੋਰ ਵੀ ਬਹੁਤ ਸਾਰੀਆਂ ਖੇਪਾਂ ਪੁਲਿਸ ਫੜਕ ਦਈਆ ਹੈ ਸਿਪੀ ਗੰਦਰ ਦਾ ਜਿਹੜਾ ਕਿ ਗੰਦਰ ਦੇ ਵਿੱਚ ਜਿਹੜੀ ਜਿਹੜੀ ਕਾਰਜਕਾਰੀ ਹੈ ਬਹੁਤ ਹੀ ਹੁਨਾਰ ਅਫਸਰ ਨੇ ਧਨਪ੍ਰੀਤ ਕੌਰ ਜੀ ਕਿ ਮੈਂ ਸਾਡੇ ਸਿਵਲ ਸਨ ਸਮਾਜ ਦਾ ਦਿਲ ਦੀ ਗਰਾਈ ਤੋਂ ਉਹਨਾਂ ਨੂੰ ਸਲੂਟ ਕਰਦੀ ਹੈ ਤੋਂ ਸਾਡਾ ਜਿਹੜਾ ਇਹ ਡੈਲੀਗੇਸ਼ਨ ਆਇਆ ਅੱਜ ਅਸੀਂ ਇਹਨਾਂ ਨੂੰ ਉਸ ਸੰਸਦ ਜੀ ਸਨਮਾਨਿਤ ਕਰਨ ਆਏ ਸੀ ਗਏ ਕਿ ਅਗਰ ਪੁਲਿਸ ਦੀ ਘੋਸ਼ਣਾ ਬਜਾਈ ਹੁੰਦੀ ਰਹਗੀ ਤੇ ਉਹਨਾਂ ਨੂੰ ਪਤਾ ਲੱਗੇ ਕਿ ਪਬਲਿਕ ਸਾਡੇ ਨਾਲ ਹੈ ਪਬਲਿਕ ਉਹਦੇ ਨਾਲ ਹੈ ਪਬਲਿਕ ਦੇ ਸਰਵੰਟ ਬੁਲੱਸ ਪਰ ਅਸੀਂ ਕਹਿੰਨੇ ਕਿ ਜਿਹੜਾ ਕਿ ਸਾਡੇ ਵੱਲੋਂ ਜਿਹੜੇ ਕਿ ਉਪਰਾਲਾ ਕੀਤਾ ਜਾਂਦਾ ਵਾ ਇੱਕ ਜਦੋਂ ਕਿਸੇ ਨੂੰ ਅਸੀਂ ਪੰਜਾਬ ਦੀ ਪ੍ਰਸ਼ੰਸਾ ਕਰਦੇ ਆ ਉਹਦੇ ਜਿਹੜਾ ਕਿ ਦਿਲਣਾ ਬਹੁਤ ਵੱਡਾ ਹੋ ਜਾਂਦਾ ਤੇ ਉਹ ਜਿਹੜਾ ਉਹਦਾ ਕਾਰਜ ਯਾਰਾ ਉਹ ਅੱਗੇ ਵੱਧਦਾ ਹੀ ਜਾਂਦਾ ਵਾ ਸਰ ਉਹਨਾਂ ਦੀ ਇੱਕ ਬਹੁਤ ਵੱਡੀ ਗੱਲ ਸੀ ਕਿ ਸਾਡੀ ਡਿਊਟੀ ਹੈ ਡਿਊਟੀ ਬਹੁਤ ਬੇਖੂਬੀ ਦੇ ਨਾਲ ਨਿਭਾਈ ਗਈ ਸੀ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਜਿਹੜਾ ਕਿ ਜਿਹੜੀ ਆ ਉਹ ਜਿਹੜੀ ਮੁਜ਼ਮਤੀ ਉਹਨਾਂ ਨੇ ਕੇਲਪਾਕੇ ਜ਼ਿਲ੍ਹਾ ਦੇ ਵਿੱਚ ਭੇਜਿਆ ਗਿਆ ਵਾ ਕਿ ਜਿਹੜਾ ਕਿ ਬਹੁਤ ਹੀ ਲੋਕਾਂ ਨੂੰ ਰਾਹਤ ਮਿਲੀ ਹੈ ਕਿ ਪੁਲਿਸ ਜ਼ਿਲ੍ਹਾੰਦਰ ਸਿਪਲੀ ਸਾਹਿਬ ਨੇ ਬਹੁਤ ਵੱਡਾ ਕੰਮ ਕੀਤਾ ਇਸ ਕਰਕੇ ਅੱਜ ਜਲਸੀ ਉਹਨਾਂ ਦੇ ਦਫ਼ਤਰ ਉਹਨਾਂ ਨੂੰ ਉਸਮਾਨਦ ਕਰਦੇ ਆ ਜੈ ਸ਼ੀਰਮ ਕੀ ਨਾਮ ਆਪਣਾ ਹਰ ਹਰ ਮਹਾਦੇਵ ਜੀ ਮੈਂ ਰਣੂ ਸ਼ਿਖਨਾ ਸਮਾਜਵਾਦੀ ਤੋਂ ਪੰਜਾਬਾਇਸਪਰਦ ਅੱਜ ਸਾਡਾ ਪੂਰਾ ਮਹਿਲਾ ਵਿੰਗ ਔਰ ਪੂਰੇ ਤਖਾ ਪੂਰਾ ਆਪਣਾ ਸ਼ਿਖਨਾ ਸਮਾਜਵਾਦੀ ਦਾ ਮੈਡਮ ਤੁਹਾਨੂੰ ਵੀ ਪਰਨ ਨੂੰ ਸਨਮਾਨਿਤ ਕਰਨ ਵਾਸਤੇ ਆਏ ਆ ਕਿ ਉਹਨਾਂ ਨੇ ਇੱਕ ਬਹੁਤ ਅੱਛਾ ਕੰਮ ਕੀਤਾ ਆ ਕਿ ਕੁਲਸ ਨੂੰ ਤਾਂ ਜੇ ਤੁਹਾਡਾ ਕੰਮ ਕਰਦੇ ਤਾਂ ਆਹ ਹਾਂ ਆਹ ਸਾਰੀ ਦੁਨੀਆ ਕਰ ਲੈ ਪੈਂਦੀ ਤੇ ਜੇ ਕੋਈ ਅੱਛਾ ਕੰਮ ਕਰਦੇ ਆਪਾਂ ਤਾਂ ਬਹੁਤ ਉਹਨਾਂ ਨੂੰ ਕੋਈ ਸਨਮਾਨ ਕਰਨ ਵਾਸਤੇ ਨਹੀਂ ਆਦਾ ਤਾਂ ਸਾਡੀ ਸ਼ਿਵਸਨਾ ਸਮਾਜਵਾਦੀ ਪਾਰਟਨਿਕੇਸ਼ਨ ਅੱਜ ਆ ਨੂੰ ਸਨਮਾਨ ਕਰਨਾ ਆ ਤੇ ਉਹਨਾਂ ਦਾ ਅੱਛਾ ਕੰਮ ਵਾਸਤੇ ਅਸੀਂ ਉਹਨਾਂ ਨੂੰ ਸਨੂਰ ਕਰਦੇ ਆ ਹਰ ਹਰ ਮਾਤਾ ਸਰ ਅੱਜ ਤੁਸੀਂ ਸੀਪੀ ਦਾ ਆਫਿਸ ਪਹੁੰਚੇ ਸੀਗੇ ਗਰੀਬ ਕਰਨਸ ਦੁਆਰੇ ਮੈਂ ਇਹ ਸ਼ਿਵਸਨਾ ਸਮਾਜਵਾਦੀ ਤੋਂ ਉੱਤਰਪਾਰ ਤੋਂ ਬਾਈਸ ਪ੍ਰਧਾਨ ਸਰਵਰਾਜ ਜਿਹੜਾ ਜਿਲ੍ਹਾ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਜਿਹੜੀ ਡਕੇਤੀ ਵੇਸ਼ੀ ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਸੀ ਤੇ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਦਿਨ-ਬਦ ਦਿਨ ਡਕੇਤੀਆਂ ਜਿਹੜੀਆਂ ਭਾਰਤਾਂ ਵਧੀਆਂ ਜਾ ਰਹੀਆਂ ਸੀਗੀਆਂ ਅੱਜ ਜੇ ਨਰਿੰਦਰ ਛੱਤਾ ਪਰ ਨੇ ਇੱਕ ਅਗਵਾਈ ਵਿੱਚ ਇੱਕ ਸਿਸ਼ਟ ਮੰਡਲ ਪੂਰਾ ਜਿਹੜਾ ਕਿ ਅੱਜ ਸੀਪੀ ਮੈਡਮ ਨੂੰ ਧੰਨ ਪੁਲਿਸ ਫੋਰਜ ਨੂੰ ਮਿਲਿਆ ਤੋਂ ਉਹਨਾਂ ਦਾ ਧੰਨਵਾਦ ਕੀਤਾ ਉਹਨਾਂ ਨੂੰ ਸੁਰੱਖਿਅਤ ਸਨਮਾਨਿਤ ਕੀਤਾ ਗਿਆ ਕਿ ਪੁਲਿਸ ਪ੍ਰਸ਼ਾਸਨ ਵਿੱਚ ਜਿੰਨੇ ਵੀ ਅਫਸਰ ਆ ਗਏ ਅਗਰ ਉਹ ਵਧੀਆ ਕੰਮ ਕਰਦੇ ਆ ਜਿੱਦਾਂ ਕਿ ਕੋਈ ਗਲਤ ਕੰਮ ਹੁੰਦਾ ਪ੍ਰਸ਼ਾਸਨ ਦੇ ਖਿਲਾਫ ਲੋਕ ਛੜਕਦੇ ਉੱਤਰਦੇ ਆ ਇਸੇ ਤਰ੍ਹਾਂ ਅਗਰ ਕੋਈ ਅਫਸਰ ਵਧੀਆ ਕੰਮ ਕਰਦਾ ਹੈ ਨੇਕ ਦਿਲ ਇਨਸਾਨ ਬਿਨਾਂ ਰਿਸ਼ਵਤੋਂ ਤਾਂ ਉਹਨੂੰ ਇਸੇ ਤਰ੍ਹਾਂ ਸ਼ਿਵਸ਼ਾਨਾ ਸਮਾਜਵਾਦੀ ਨਿੰਦਰ ਥਾਪੁਰ ਦੀ ਅਗਵਾਈ ਹਰ ਸਨਮਾਨਿਤ ਕਰਦੀ ਰਹੇਗੀ ਕਿਉਂਕਿ ਚੰਗੇ ਕੰਮ ਦੀ ਛਲਾਗਾ ਵੀ ਕਰਨੀ ਜ਼ਰੂਰੀ ਆ ਇਹ ਸ਼੍ਰੀ ਆ